ਬੰਗਲੁਰੂ ਵਿਖੇ ਹੋਈ ਤਿੰਨ ਦਿਨਾਂ ਥਰੋ ਬਾਲ ਏਸ਼ੀਅਨ ਚੈਂਪੀਅਨਸ਼ਿਪ ਲੜਕੀਆਂ ਵਿੱਚ ਭਾਰਤ ਦੀ ਟੀਮ ਸ਼੍ਰੀ ਲੰਕਾ ਨੂੰ ਹਰਾ ਕੇ ਜੇਤੂ ਰਹੀ। ਲੜਕੀਆਂ ਦੀ ਥਰੋ ਬਾਲ ਟੀਮ ਦੀ ਕਪਤਾਨ ਕਰਨਾਟਕਾ ਰਾਜ ਨਾਲ ਸੰਬੰਧਿਤ ਹੈ, ਜਦਕਿ ਇਸ ਦੀ ਉਪ ਕਪਤਾਨ ਮਨਜਿੰਦਰ ਕੌਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਨਾਲ ਸੰਬੰਧਿਤ ਹੈ ਅਤੇ ਜਸਪਾਲ ਸਿੰਘ ਸਿੱਧੂ ਦੀ ਹੋਣਹਾਰ ਬੇਟੀ ਹੈ। ਸਭ ਤੋਂ ਪਹਿਲਾਂ ਮਨਜਿੰਦਰ ਕੌਰ ਆਪਣੇ ਸਕੂਲ ਪੁੱਜੀ, ਜਿੱਥੇ ਉਹ ਦਸ ਪਲੱਸ ਟੂ ਦੀ ਵਿਦਿਆਰਥਣ ਹੈ।
ਧੀਆਂ ਸਾਡਾ ਮਾਣ ਹਨ ਅਤੇ ਇਸ ਸਮੇਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਮਕੰਦ ਸਿੰਘ ਵਾਲਾ ਵਿਖੇ, ਜਿੱਥੋਂ ਦੀ ਲਾਡਲੀ ਧੀ ਨੇ ਐਡੀ ਵੱਡੀ ਪ੍ਰਾਪਤੀ ਕੀਤੀ ਹੈ, ਉੱਥੇ ਵਿਆਹ ਵਰਗਾ ਮਾਹੌਲ ਹੈ ਅਤੇ ਸਾਰੇ ਪਿੰਡ ਵਿੱਚ ਖੁਸ਼ੀ ਦਾ ਆਲਮ ਹੈ। ਇਸ ਘਰ ਤੱਕ ਢੋਲ ਢਮੱਕੇ ਨਾਲ ਲੜਕੀ ਨੂੰ ਲਿਆਂਦਾ ਗਿਆ ਅਤੇ ਪਰਿਵਾਰ ਨਾਲ ਪਿੰਡ ਵਾਸੀਆਂ ਵੱਲੋਂ ਖੁਸ਼ੀ ਸਾਂਝੀ ਕੀਤੀ ਗਈ।
ਮੇਰੀ ਇਹ ਫਸਟ ਇੰਟਰਨੈਸ਼ਨਲ ਸੀ, ਸੋ ਮੈਨੂੰ ਬਹੁਤ ਵਧੀਆ ਲੱਗਿਆ। ਅੱਜ ਤੋਂ ਪਹਿਲਾਂ ਪੰਜਾਬ ਲਈ ਤਾਂ ਬਹੁਤ ਖੇਡਿਆ, ਪਰ ਪਹਿਲੀ ਵਾਰ ਇੰਡੀਆ ਲਈ ਖੇਡ ਕੇ ਬਹੁਤ ਵਧੀਆ ਲੱਗਿਆ। Principal madam Balvir Kaur Sandhu, Adarsh school senior senior school Seerwali Bhangewala ਅਤੇ ਮੇਰੇ ਕੋਚ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਮੇਰੇ ਕੋਚ ਸੁਖਪਾਲ ਸਰ ਮੈਨੂੰ ਬਹੁਤ ਯੋਗਦਾਨ ਦਿੰਦੇ ਨੇ। ਦੂਸਰਾ ਮੇਰੇ ਨਾਲ ਖੇਡ ਰਹੇ ਜਸਮਾਨ ਸਿੰਘ ਮੇਰੇ ਸੀਨੀਅਰ ਅਤੇ ਵਿੱਕੀ ਸਰ, ਮੈਨੂੰ ਬਹੁਤ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਇਹਨਾਂ ਕੋਲੋਂ। ਸੋ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਅੱਜ ਮੈਂ ਇੰਡੀਆ ਲਈ ਖੇਡੀ ਅਤੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ।
ਅੱਗੇ ਤੁਹਾਡਾ ਕੀ ਸੁਪਨਾ ਹੈ ਪੜ੍ਹਾਈ ਦੇ ਨਾਲ?
ਅੱਗੇ ਬਸ ਮੇਰਾ ਇਹੀ ਸੁਪਨਾ ਮੈਂ ਕਿ ਮੈਂ ਗੇਮਸ ਵਾਲੀ ਲਾਈਨ 'ਚ ਹੀ ਜਾਵਾਂ ਅਤੇ ਮੈਂ ਵੀ ਇੱਕ ਕੋਚ ਬਣਾ ਅਤੇ ਮੇਰੇ ਤੋਂ ਵੀ ਕਿਸੇ ਨੂੰ ਸਿੱਖਣ ਦਾ ਮੌਕਾ ਮਿਲੇ।
ਅੱਜ ਕਿਹੋ ਜਿਹਾ ਲੱਗਿਆ ਪਿੰਡ 'ਚ ਮਾਹੌਲ ਤੁਹਾਨੂੰ?
ਅੱਜ ਮੈਨੂੰ ਪਿੰਡ 'ਚ ਪਹੁੰਚ ਕੇ ਬਹੁਤ ਵਧੀਆ ਲੱਗਿਆ। ਸੋ ਮੈਂ ਇੰਡੀਆ ਲਈ ਇੱਕ ਮੈਡਲ ਜਿੱਤ ਕੇ ਲਿਆਂਦਾ, ਸੋ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਖੁਸ਼ੀ ਹੋ ਰਹੀ ਹੈ।
ਹਾਂਜੀ, ਮੈਂ ਲੜਕੀ ਦਾ ਦਾਦਾ ਸੋਹਣ ਸਿੰਘ। ਮੇਰੀ ਪੋਤਰੀ ਨੇ ਬੜਾ ਹਿੰਮਤ ਕਰਕੇ ਦੇਸ਼ ਦਾ ਨਾਂ ਉੱਚਾ ਕੀਤਾ, ਬੰਗਲੌਰ ਵਿੱਚੋਂ ਇਨਾਮ ਜਿੱਤ ਕੇ ਪਾਸ ਹੋਈ ਹੈ। ਮੈਨੂੰ ਬੜੀ ਖੁਸ਼ੀ, ਮੈਂ ਇਸ ਮਾਰੇ ਮੈਂ ਨਗਰ ਦਾ ਵੀ ਧੰਨਵਾਦ ਕਰਨਾ, ਜਨ ਸਰਕਾਰ ਦਾ ਧੰਨਵਾਦ ਕਰਨਾ ਵੀ ਗੁਰੀ ਕੁੜੀ ਨੂੰ ਕੋਈ ਨਾ ਕੋਈ ਦੇਵੇ, ਸਰਕਾਰ ਕੋਈ ਮਦਦ ਕਰੇ ਸਾਡੀ। ਅਸੀਂ ਬੜੇ ਔਖੇ ਹੋ ਕੇ ਦਿਨ ਕੱਟੇ ਨੇ।
ਹਾਂਜੀ, ਮੇਰਾ ਨਾਮ ਵੀਰਪਾਲ ਕੌਰ ਹੈ, ਪਿੰਡ ਜਵਾਰੇਵਾਲ ਤੋਂ। ਮੈਨੂੰ ਆਪਦੀ ਬੇਟੀ 'ਤੇ ਬਹੁਤ ਮਾਣ ਹੈ ਕਿ ਅੱਜ ਉਹਨੇ ਸਾਡਾ ਸਿਰ ਉੱਚਾ ਕੀਤਾ ਹੈ। ਲੋਕ ਕਹਿੰਦੇ ਨੇ ਧੀਆਂ ਮਾੜੀਆਂ ਹੁੰਦੀਆਂ ਨੇ, ਧੀਆਂ ਮਾੜੀਆਂ ਨਹੀਂ ਹੁੰਦੀਆਂ, ਆਪ ਮਾੜੇ ਹੋਈਦਾ। ਮੈਂ ਤਾਂ ਕਹਿੰਦੀ ਹਾਂ ਪੁੱਤ ਇੱਕ ਤੇ ਧੀਆਂ ਦੋ ਜੰਮੋ, ਧੀਆਂ ਬਹੁਤ ਮਾਣ ਵਧਾਉਂਦੀਆਂ। ਮੈਨੂੰ ਬਹੁਤ ਖੁਸ਼ੀ ਹੋਈ ਹਰ ਇੱਕ ਦਾ ਬੇਟਾ ਜਾਂ ਬੇਟੀ ਇਸ ਤਰ੍ਹਾਂ ਹੀ ਮਾਪਿਆਂ ਦਾ ਸਿਰ ਉੱਚਾ ਕਰੇ, ਤਾਂ ਕਿ ਸਾਨੂੰ ਉਮੀਦ ਨਹੀਂ ਸੀ, ਪਰ ਅੱਜ ਸਾਡੇ ਤੋਂ ਬਹੁਤ ਖੁਸ਼ੀ ਹੈ। ਸਾਥੋਂ ਇਹ ਖੁਸ਼ੀ ਝੱਲੀ ਨਹੀਂ ਜਾ ਰਹੀ ਕਿ ਉਹਨੇ ਆਪਦੇ ਦਾਦੀ ਦਾਦਾ, ਮੰਮੀ ਪਾਪਾ ਅਤੇ ਚਾਚੀ ਚਾਚਿਆਂ ਦਾ ਸਿਰ ਉੱਚਾ ਕੀਤਾ ਹੈ। ਸਾਨੂੰ ਇਹ ਬਹੁਤ ਖੁਸ਼ੀ ਹੈ ਕਿ ਹਰ ਇੱਕ ਦਾ ਹੀ ਧੀ ਪੁੱਤ ਇਸ ਤਰ੍ਹਾਂ ਇਮਾਨਦਾਰ ਨਿਕਲੇ ਅਤੇ ਮਾਪਿਆਂ ਦਾ ਸਿਰ ਉੱਚਾ ਕਰੇ।
ਤੇ ਬੱਚਿਆਂ ਦਾ ਤੁਹਾਡੇ ਨਾਲ ਕਦੋਂ ਦਾ ਲਗਾਓ ਹੈ ਇੱਥੋਂ ਪੜ੍ਹਾਈ ਦਾ?
ਸਰ, ਮੈਂ ਦੋ ਹਜ਼ਾਰ ਪੰਦਰਾਂ ਚ ਜਦੋਂ ਮੈਂ ਆਈ ਸੀਗੀ ਤੇ ਉਦੋਂ ਤੋਂ ਹੀ ਲਗਾਤਾਰ ਹੀ ਇਹ ਬੱਚੇ ਜਾ ਰਹੇ ਸੀਗੇ ਥਰੋਬਾਲ ਦੇ ਵਿੱਚ, ਤੇ ਮੈਨੂੰ ਖੁਸ਼ੀ ਵੀ ਹੁੰਦੀ ਸੀ, ਹਰ ਤਕਰੀਬਨ ਟਰੋਫੀ ਜਿੱਤ ਕੇ ਹੀ ਲਿਆਉਂਦੇ ਸੀ ਬੱਚੇ। ਤੇ ਅੱਜ ਦੀ ਜਿਹੜੀ ਪ੍ਰਾਪਤੀ ਹੈ, ਉਹਦਾ ਤਾਂ ਆਪਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਬਹੁਤ ਵੱਡੀ ਪ੍ਰਾਪਤੀ ਹੈ ਸਾਡੇ ਲਈ, ਇੰਟਰਨੈਸ਼ਨਲ ਲੈਵਲ ਤੇ ਖੇਡ ਕੇ ਆਉਣਾ ਬੱਚੀ ਦਾ।
ਤੇ ਹੋਰ ਬੱਚਿਆਂ ਲਈ ਕੀ ਸੰਦੇਸ਼ ਹੈ ਤੁਹਾਡਾ?
ਬੱਚਿਆਂ ਦਾ ਇਹ ਹੈ ਜੀ, ਵੱਧ ਤੋਂ ਵੱਧ, ਚਲੋ ਠੀਕ ਹੈ, ਪੜ੍ਹਾਈ ਤਾਂ ਜ਼ਰੂਰੀ ਹੈਗੀ ਹੈਗੀ ਹੈ ਅਤੇ ਉਹਦੇ ਨਾਲ ਖੇਡਾਂ 'ਚ ਵੀ ਆਪਾਂ ਨੂੰ ਵੱਧ ਚੜ੍ਹ ਕੇ ਹਿੱਸਾ ਜ਼ਰੂਰ ਲੈਣਾ ਚਾਹੀਦਾ।
ਆਪਣੇ ਕਿਹੜੇ ਕਿਹੜੇ ਬੱਚੇ ਜੀ ਅੱਜ ਜਿਹੜੇ ਸਫਲ ਹੋਏ ਆ, ਦੋਵਾਂ ਦੇ ਨਾਂ ਦੱਸਿਓ।
ਇਹ ਸਾਡੇ ਜਿਹੜੇ ਜਸਮਾਨ ਸਰ ਹੈ ਜੀ ਸਾਡੇ, ਇਹ ਸਾਡੇ ਇਸ ਬੱਚਿਆਂ ਦੇ ਲਈ ਕੋਚ ਲਗਾਏ ਸੀ ਜੀ ਸ਼ੁਰੂ ਸ਼ੁਰੂ ਦੇ ਵਿੱਚ ਮੈਂ। ਇਹ ਇਹਨਾਂ ਨੂੰ ਪਾਰਟ ਟਾਈਮ ਅਸੀਂ ਸਕੂਲ ਦੇ ਵਿੱਚ ਰੱਖਿਆ ਸੀ ਅਤੇ ਇਹ ਖਿਡਵਾਉਣ ਆਉਂਦੇ ਹੁੰਦੇ ਸੀ ਬੱਚਿਆਂ ਨੂੰ। ਮੈਨੂੰ ਲੱਗਦਾ ਛੇ ਕੁ ਮਹੀਨੇ ਸਾਡੇ ਕੋਲ ਇਹਨਾਂ ਨੇ ਕੰਮ ਕੀਤਾ ਅਤੇ ਉਸ ਤੋਂ ਬਾਅਦ ਇਹ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਗਾਈਡ ਕਰਦੇ ਸੀ। ਉਸ ਤੋਂ ਬਾਅਦ ਸ਼ਾਇਦ ਆਪਣੇ ਆਪ ਵੀ ਸਾਡੇ ਸਕੂਲ ਦੇ ਵਿੱਚ ਕਾਫੀ ਦੇਰ ਆਉਂਦੇ ਰਹੇ, ਬੱਚਿਆਂ ਨੂੰ ਸਮੇਂ-ਸਮੇਂ 'ਤੇ ਗਾਈਡ ਕਰਦੇ ਰਹੇ ਹੈ।
ਮੇਰਾ ਨਾਂ ਜਸਪਾਲ ਸਿੰਘ ਜੀ, ਪਿੰਡ ਚੱਕ ਜਵਾਰੇਵਾਲ ਤੋਂ ਬੋਲ ਰਿਹਾ ਜੀ। ਮੈਨੂੰ ਬਹੁਤ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਜੀ। ਮੈਨੂੰ ਬਹੁਤ ਖੁਸ਼ੀ ਅੱਜ ਜੀ, ਲਫ਼ਜ਼ ਨਹੀਂ ਮੇਰੇ ਕੋਲ ਹੈਗੇ, ਜਦ ਮੇਰੀ ਬੇਟੀ ਨੇ ਵੀ ਨਾਮ ਜਿੱਤਿਆ ਆ, ਦੇਸ਼ ਦਾ ਨਾਂ, ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਆ। ਅਤੇ ਲਗਨ ਤਾਂ ਇਹਨੂੰ ਖੇਡਾਂ ਦੀ ਮੁੱਢ ਤੋਂ ਹੀ ਸੀ ਜੀ, ਛੋਟੀ ਜਮਾਂ ਨਿੱਕੀ ਹੁੰਦੀ ਨੂੰ ਪਹਿਲੀ ਕਲਾਸ ਤੋਂ ਲੈ ਕੇ ਮੈਡਲ ਇਹ ਲਈ ਆਈ। ਹਰੇਕ ਵਾਰੀ ਮੈਡਲ, ਖੇਡਾਂ ਦੇ ਵਿੱਚ ਵੀ ਮੈਡਲ ਅਤੇ ਰਿਜ਼ਲਟ ਦੇ ਵਿੱਚ ਵੀ ਜੋ ਪੇਪਰਾਂ 'ਚੋਂ ਨੰਬਰ ਆਉਣੇ, ਉਹਨਾਂ 'ਚੋਂ ਵੀ ਮੈਡਲ ਲੈ ਕੇ ਆਈ।